ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਪਿੰਡ ਆਏ ਹੋਏ ਆ, ਇਧਰੋਂ ਧੁੱਪ ਪੈ ਰਹੀ ਹੈ। ਜਨਾਬ ਜੀ, ਧੁੱਪ ਪੈ ਰਹੀ, ਤੁਹਾਡਾ ਮੂੰਹ ਨਹੀਂ ਦਿਖ ਰਿਹਾ। ਮੈਂ ਕਿਹਾ ਤੁਹਾਡਾ ਮੂੰਹ ਦਿਖਾ ਦਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi Family channel. ਤੇ ਕੱਲ ਵੀਡੀਓ ਉਹੀ ਪਈ ਹੋਣੀ।
ਹਾਂ, ਇਹੀ ਪਈ ਸੀ।
ਹਾਂ, ਤੁਸੀਂ ਕੱਲ ਵੀਡੀਓ ਦੇਖੀ ਹੋਣੀ ਜਿਹੜਾ ਅਸੀਂ ਸਾਰਾ ਮੋਡੀਫਿਕੇਸ਼ਨ ਜੀ ਕਰਾ ਕੇ ਆਏ ਸੀਗੇ। ਜੇ ਵੀਡੀਓ ਸਾਡੀ ਵਧੀਆ ਲੱਗੀ ਤਾਂ ਉਹਨੂੰ ਲਾਈਕ ਜ਼ਰੂਰ ਕਰ ਦਿਓ, ਜੇ ਨਹੀਂ ਦੇਖੀ ਤਾਂ ਜਾ ਕੇ ਦੇਖ ਲਿਓ।
ਤੇ ਬਾਕੀ ਸ਼ੇਅਰ ਵੀ ਕਰ ਦਿਓ, ਕਿਉਂਕਿ ਕੁਝ ਸਾਡੇ ਭੈਣ ਭਰਾ ਮਤਲਬ ਜਿਵੇਂ ਬੇਸ ਮਾਡਲ ਗੱਡੀ ਲਿਆ ਕੇ ਉਹਨੂੰ ਮੋਡੀਫਾਈ ਕਰਾਉਣਾ ਚਾਹੁੰਦੇ, ਤੇ ਉਹਦੇ 'ਚ ਸਾਰਾ ਕੁਝ ਦੱਸਿਆ ਹੋਇਆ।
ਦੇਖੋ ਜੀ, ਜਿਹੜਾ ਇਸ ਤੋਂ ਅਗਲਾ ਮਾਡਲ ਆ ਮੇਰੇ ਖਿਆਲ ਚੌਦਾਂ ਕੁ ਲੱਖ ਰੁਪਏ ਦਾ ਹੈ, ਯਾਨੀ ਕਿ ਡੇਢ ਲੱਖ ਰੁਪਏ ਜ਼ਿਆਦਾ ਹੈ। ਇਹ ਮੇਰੇ ਖਿਆਲ ਬਾਰਾਂ ਲੱਖ ਪੰਦਰਾਂ ਹਜ਼ਾਰ ਦੀ ਪਈ ਹੈ। ਕਈ ਵੀਰਾਂ ਨੇ ਪੁੱਛਿਆ ਸੀ ਇਹਦਾ ਰੇਟ ਕਿੰਨੇ ਦਾ। ਇਹ ਬੇਸ ਮਾਡਲ ਲੈਤੀ ਸੀਗੀ ਬਾਰਾਂ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਸਾਰਾ ਦੱਸ ਦਿਓ ਨਾ, ਮੋਡੀਫਾਈ ਕਰਾ ਕੇ ਕਿੰਨਾ ਆ ਗਿਆ ਟੋਟਲ?
ਪੰਜਾਹ ਹਜ਼ਾਰ ਰੁਪਏ ਖਰਚਾ ਉਹ ਆ ਗਿਆ ਸੀਗਾ, ਤੇ ਸਪੀਕਰ ਲਵਾਏ ਸੀਗਾ, ਡੰਪਿੰਗ ਕਰਵਾਈ ਹੈ ਇੱਥੇ, ਤੇ ਉਹ ਮਲਟੀਮੀਡੀਆ ਪਲੇਅਰ ਲਵਾਇਆ ਸੀਗਾ, ਉਹ ਦੇਖ ਲਿਆ ਸੀਗਾ।
ਉਹ ਵੀਡੀਓ 'ਚ ਦੇਖ, ਉਹ ਵੀਡੀਓ 'ਚ
ਤੇ ਹੋਰ ਸੀਟ ਕਵਰ ਸੀਗੇ, ਇੱਕ ਹੋਲੋਜਨ ਲਾਈਟਾਂ ਸੀਗੀਆਂ, ਬਾਕੀ ਨਿੱਕੇ ਮੋਟੇ ਖਰਚੇ ਜੇ ਹੁੰਦੇ ਨੇ ਉਹ ਸਾਰੇ ਮਿਲਾ ਕੇ ਪੰਜਾਹ ਹਜ਼ਾਰ ਰੁਪਏ ਦਾ ਬਿੱਲ ਬਣਿਆ ਸੀਗਾ।
ਹੂੰ
ਤਾਂ ਇਹ ਦੋ ਲੱਖ ਬਾਰਾਂ ਲੱਖ ਪੈਂਹਠ ਹਜ਼ਾਰ ਦੇ ਵਿੱਚ ਆਪਾਂ ਨੂੰ ਇਹ ਗੱਡੀ ਪੈ ਗਈ ਟੋਟਲ।
ਹੂੰ
ਤੇ ਬੇਸ ਮਾਡਲ 'ਚ ਇੰਨਾ ਕੁ ਹੋ ਗਿਆ ਕੰਮ। ਅਲਾਏ ਵੀਲ ਆਪਾਂ ਨੇ ਨਹੀਂ ਪਵਾਏ, ਹਲੇ ਦੋ ਤਿੰਨ ਸਾਲ ਇਸੇ ਨਾਲ ਹੀ ਫੀਲਿੰਗ ਲਵਾਂਗੇ।
ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ, ਅਮਰੀਕਾ ਨਾਂ ਤੇ ਕੁਛ ਉਹਨਾਂ ਦੀ YouTube I D ਸੀ, ਉਹ ਕਹਿ ਰਹੇ ਸੀ ਮੇਰੇ ਲਈ ਅਰਦਾਸ ਕਰਿਓ। ਦੇਖੋ ਪਰਮਾਤਮਾ ਦੇਣ ਵਾਲਾ ਹਨਾ, ਅਸੀਂ ਕਵਾਂਗੇ ਕਿ ਛੇਤੀ ਸਾਡੀ ਭੈਣ ਕੋ ਵੀ ਗੱਡੀ ਆਵੇ ਤੇ ਛੇਤੀ ਸਾਨੂੰ ਮੈਸੇਜ ਕਰਨ ਕਿ ਮੈਂ ਵੀ ਗੱਡੀ ਲੈ ਲਈ।
ਹਾਂ,
ਤੇ ਸਾਡੀਆਂ ਬੈਸਟ ਬੈਸਟ ਵਿਸ਼ੇਸ ਤੁਹਾਡੇ ਨਾਲ ਨੇ।
ਨਹੀਂ ਨਹੀਂ ਦਊਗਾ ਜੀ, ਦਊਗਾ ਪਰਮਾਤਮਾ, ਸਭ ਨੂੰ ਦਊਗਾ, ਚਿੰਤਾ ਨਾ ਕਰੋ। ਹਾਂ,
ਹਾਂ, ਮੇਰੇ ਮੂੰਹ ਚੋਂ ਬੈਸਟ ਵਿਸ਼ੇਸ ਹੋ ਗਿਆ। ਬੈਸਟ ਵਿਸ਼ੇਸ ਸਾਡੀਆਂ ਤੁਹਾਡੇ ਨਾਲ ਨੇ ਤੇ ਤੁਹਾਡੀਆਂ ਸਾਡੇ ਨਾਲ ਨੇ ਹਨਾ। ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ ਹੋ, ਇੰਨੀ ਮੋਟੀਵੇਸ਼ਨ ਦਿੰਦੇ ਹੋ ਸਾਨੂੰ, ਤੇ ਬਹੁਤ ਬਹੁਤ thank you ਸਾਰਿਆਂ ਦਾ। ਤੇ ਅਵਤਾਰ ਚੱਲੇ ਨੇ ਜੀ ਆਫਿਸ, ਦੇਖ ਸਕਦੇ ਹੋ ਤੁਸੀਂ ਗੱਡੀ ਸਾਫ਼ ਹੋ ਰਹੀ ਹੈ। ਤੇ ਕੱਲ ਥੋੜਾ ਬਹੁਤਾ ਸਮਾਨ ਜਿਹੜਾ ਰਹਿੰਦਾ ਸੀ ਉਹ ਵੀ ਲੈ ਕੇ ਆਏ। ਤੇ ਅਸੀਂ ਨਾ
ਅਸੀਂ ਲੈਤੀ ਹੈ ਬਰਤਾ- ਬਰਸਾਤਾਂ ਦੇ ਟਾਈਮ ਤੇ ਗੱਡੀ ਲੈਤੀ ਹੈ, ਤੇ ਜਦੋਂ ਧਵਾ ਲਓ ਉਦੋਂ ਅਗਲੇ ਦਿਨ ਬਰਸਾਤ ਹੋ ਜਾਂਦੀ ਹੈ।
ਹਾਂ, ਤੇ ਅਸੀਂ ਨਾ ਉੱਥੋਂ ਹਾਂ, ਤੇ ਅਸੀਂ ਉੱਥੋਂ ਆ ਕੇ ਸਾਡਾ ਜੀ ਜਿਹਾ ਨਹੀਂ ਲੱਗਿਆ, ਪਤਾ ਨਹੀਂ ਸਾਡਾ ਚਾਅ ਨਹੀਂ ਲੱਥਿਆ। ਉੱਥੇ ਸਾਡੀ ਗੱਡੀ ਥੱਲੇ ਖੜੀ ਹੈ, ਅਸੀਂ ਥੱਲੇ ਵੀ ਨਹੀਂ ਜਾ ਸਕਦੇ ਆ, ਅਜੀਬ ਜਿਹਾ ਲੱਗਦਾ ਸੀ। ਤੇ ਅਸੀਂ ਫਿਰ ਘਰੇ ਹੀ ਆ ਗਏ ਆਪਣੇ। ਮੈਂ ਕਿਹਾ ਆਪਣੇ ਘਰ ਵਰਗੀ ਮੌਜ ਕਿੱਥੇ ਆ। ਤੇ ਅਸੀਂ ਪਰਸੋਂ ਗਏ ਤੇ ਕੱਲ ਫੇਰ ਅਸੀਂ ਵਾਪਸ ਆ ਗਏ ਹਾਂ। ਤੇ ਹੁਣ ਅਵਤਾਰ ਚੱਲੇ ਆਫਿਸ ਤੇ ਕੁਲਵਿੰਦਰ ਚੱਲਾ ਆਟਾ ਲੈਣ ਚੱਕੀ ਤੋਂ, ਕਿਉਂਕਿ ਸਾਡਾ ਆਟਾ ਖਤਮ ਹੋਇਆ ਹੋਇਆ ਸੀ। ਚੱਲ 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 ਚੱਲ, ਜਾਂਦੇ ਜਾਂਦੇ ਜਾਂਦੇ। ਤੇ ਆਹ ਰਾਣੀ ਲੈ ਕੇ ਜਾਣੀ ਅਸੀਂ, ਮੈਂ ਤੇ ਅਮਨ ਨੇ। ਆ ਮੈਂ ਤੇ ਅਮਨ ਨੇ ਜਾਣਾ ਇਸ ਗੱਡੀ 'ਚ। ਤੁਸੀਂ ਹੁਣ ਸਟਾਰਟ ਕੀਤੀ ਉਦੋਂ ਦੀ ਹੈਂ? ਤੇ ਗੁੱਡ ਮਾਰਨਿੰਗ। ਆ ਸਾਡਾ ਨਿੱਕਾ ਕਾਕਾ ਉੱਠ ਗਿਆ, ਪਾਪਾ ਗਏ ਆਟਾ ਲੈਣ। ਤੁਰ ਜਾ ਪਾਪਾ ਨਾਲ ਚੱਕੀ 'ਚ।
ਫਿਰ ਆਹ ਇਹ
ਹੈਂ, ਇਹ ਪਾਪਾ ਆਫਿਸ ਜਾ ਰਹੇ ਨੇ, ਤਾਰ ਪਾਪਾ।
ਮੈਂ ਮੈਂ ਫਿਰ ਕੱਪੜੇ ਕਿਹੜੇ ਪਾਵਾਂ?
ਕੱਪੜੇ ਐਵੇਂ ਹੀ ਬਹਿ ਜਾਓ ਗੱਡੀ 'ਚ ਬਹਿਣਾ ਤੁਸੀਂ, ਗੱਡੀ 'ਚ ਬੈਠੇ ਰਹੋ। ਭੱਜ ਪਾਪਾ ਨਾਲ ਜਾਓ। ਕੁਲਵਿੰਦਰ ਇਹਨੂੰ ਲੈ ਜਾ ਨਾਲ, ਇਹਨੂੰ ਲੈ ਜਾ ਨਾਲ। ਬਹਿ ਜਾਓ ਬਹਿ ਜਾਓ ਬਹਿ ਜਾਓ, ਬਸ ਅੱਗੇ ਬੈਠੇ ਰਹੋ, ਚੱਕੀ ਤੋਂ ਉਤਰਿਓ ਨਾ, ਕਹਿਣਗੇ ਇਹਨਾਂ ਦੇ ਮੁੰਡੇ ਦੇ ਕੱਪੜੇ ਹੈ ਨਹੀਂ। ਠੀਕ ਹੈ, ਬਹਿ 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 ਜਾ ਬਹਿ ਜਾ ਬਹਿ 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 ਬਹਿ।
ਗਿੱਲਾ ਗਿੱਲਾ।
ਨਹੀਂ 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 ਨਹੀਂ, ਚੱਲ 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 ਚੱਲ, ਵੜ ਜਾਓ ਵੜ ਜਾਓ ਵੜ ਜਾਓ।
ਪਾਪਾ, ਅਸੀਂ ਵੀ ਕਹਿੰਦੇ ਹਾਂ।
ਨਾਲ ਜਾਊਗਾ ਚੱਕੀ ਤੇ। ਕੁਲਿੰਦਰ ਨੂੰ ਫੋਨ ਕਾਲ ਆਈ ਹੋਈ। ਤੇ ਇੱਧਰ ਚਲੋ ਆਪਾਂ ਇਹਨਾਂ ਨੂੰ ਤੋਰ ਲਈਏ, ਬ੍ਰੇਕਫਾਸਟ ਕਰਾਤਾ, ਹਜੇ ਸਾਡਾ ਬ੍ਰੇਕਫਾਸਟ ਰਹਿੰਦਾ। ਤੁਸੀਂ ਗੱਡੀ ਸਾਫ਼ ਕਰੋ ਓਨਾ ਚਿਰ ਮੈਂ ਸਬਜ਼ੀ 'ਚ ਕੜਛੀ ਮਾਰ ਆਵਾਂ, ਠੀਕ ਹੈ? ਮੈਂ ਮੈਂ ਬਣਾ ਰਹੀ ਹਾਂ ਸਬਜ਼ੀ ਕੱਦੂ ਦੀ। ਲੱਥਿਆ ਆਪਣਾ ਲੱਥਿਆ ਸੀ ਨਾ ਮੰਮੀ? ਕੱਦੂ ਆਪਣਾ ਲੱਥਿਆ ਸੀ? ਮੈਂ ਕੱਦੂ ਆਪਣਾ ਲੱਥਿਆ ਸੀ।
ਆਪਣੇ ਦੋ ਲੱਗੇ ਸੀ, ਇੱਕ ਹੋਰ ਲੱਗਿਆ ਛੋਟਾ ਜਿਹਾ।
ਆ ਦੋ ਇਹ ਚਲੋ ਸਾਡਾ ਸਰ ਜਾਣਾ ਸੀ, ਅਸੀਂ ਚਾਰ ਜਣੇ ਰਹਿ ਗਏ। ਢੱਕਦਾ ਮੈਂ ਕਾਲੀ ਮਿਰਚ ਵੀ ਪਾਈ, ਹਰੀ ਮਿਰਚ ਵੀ ਪਾਈ ਤੇ ਸਾਰੀਆਂ। ਹਾਂ, ਲੈਣ ਗਿਆ ਕੁਲਿੰਦਰ ਆਟਾ। ਬਸ ਇਹਨੂੰ ਰਹਿਣ ਤੋਂ ਘੱਟ ਹੀ ਗੈਸ ਨੂੰ। ਤੇ ਆਹ ਸਾਡੀ ਸਾਰੇ ਰਾਤ ਦਾ ਗਾਹ ਪਿਆ, ਸੂਟ ਕੁਛ ਆਰਡਰ ਹੋਏ ਸੀ, ਕੁਛ ਮੈਂ ਕੱਪੜੇ ਉੱਥੋਂ ਚੱਕ ਲਿਆਈ, ਧੋਣ ਵਾਲੇ ਉੱਥੇ ਧੋਵਾਂਗੇ। ਸੰਗਰੂਰ ਤੋਂ ਕੱਪੜੇ ਲਿਆਈ ਹਾਂ ਧੋਣ ਵਾਲੇ, ਉਰੇ ਧੋਵਾਂਗੇ ਮਸ਼ੀਨ 'ਚ। ਤੇ ਇੱਧਰ ਸਾਡੀ ਫੈਮਿਲੀ ਸੁੱਤੀ ਪਈ, ਤੁਹਾਨੂੰ ਦਿਖਾਵਾਂ। ਜਿਨ੍ਹਾਂ ਨੇ ਰਾਤ ਕੰਮ ਕੀਤਾ ਉਹ ਸੁੱਤੇ ਪਏ ਨੇ ਤੇ ਅਸੀਂ ਸੌਂ ਗਏ ਸੀ ਟਾਈਮ ਨਾਲ, ਅਸੀਂ ਉੱਠ ਗਏ ਹਾਂ। ਉੱਤੇ ਵੀ ਫੇਰ ਦੋ, ਉੱਪਰ ਫੇਰੋ, ਮੀਂਹ ਨਾਲ ਸਾਰੇ ਛਿੱਟੇ ਪਏ ਹੋਏ ਨੇ। ਹੈਗਾ ਕਵਰ ਚੰਗੀ ਤਰ੍ਹਾਂ, ਚੰਗੀ ਤਰ੍ਹਾਂ। ਇਹ ਨਵੀਂ ਨਵੀਂ ਇਹ ਚਮਕੜੀ, ਉਦੋਂ ਬਾਅਦ ਅਵਤਾਰ ਸਿੰਘ ਨੇ ਸਾਫ਼ ਨਹੀਂ ਕਰਨੀ, ਐਂ ਭੱਜ ਜਾ ਕਰਨਾ ਲੈ ਕੇ। ਚਲੋ ਚਲੋ ਸਾਨੂੰ ਲੇਟ ਹੋ ਗਏ, ਛੱਡ ਪਰੇ, ਸਾਫ਼ ਨੂੰ ਕੀ ਹੋ ਗਿਆ, ਐਂ ਕਿਆ ਕਰਨਾ ਤੁਸੀਂ।
ਮੈਂ ਕੱਲੇ ਸ਼ੀਸ਼ੇ ਸਾਫ਼ ਕਰਾਂਗੇ।
ਹਾਂ ਸੁਣ ਲਓ, ਕਹਿੰਦਾ ਕਹਿੰਦਾ ਸ਼ੀਸ਼ੇ ਸਾਫ਼ ਕਰਿਆ ਕਰਨੇ ਨੇ। ਨਹੀਂ ਨਹੀਂ ਯਾਰ, ਸਫਾਈ ਜ਼ਰੂਰੀ ਹੈ, ਜੇ ਨਵੀਂ ਗੱਡੀ ਲਈ ਸਾਫ਼ ਤਾਂ ਕਰੋ, ਸਾਲ ਤਾਂ ਕਰੋ, ਉਦੋਂ ਬਾਅਦ ਭਾਵੇਂ ਨਾ ਕਰਿਓ, ਉਦੋਂ ਬਾਅਦ ਭਾਵੇਂ ਨਾ ਕਰਿਓ, ਸਾਲ ਇੱਕ ਤਾਂ ਕਰੋ।
ਹਾਂ, ਨਾ ਨਾ ਕਰਦੇ ਕਰਾਂ ਸਾਫ਼ ਯਾਰ, ਆਪਣੇ ਪੰਜਾਬ 'ਚ ਡਸਟ ਸਾਰੀ ਖੜੀ ਖੜੀ ਗੱਡੀ ਤੇ ਪੈ ਜਾਂਦੀ।
ਹੂੰ ਹੂੰ ਨਹੀਂ, ਰਾਤ ਮੀਂਹ ਵੀ ਆਇਆ ਨਾ, ਫੰਡ ਆਈ ਸਾਰੀ ਇੱਧਰ। ਚਲੋ ਗੱਡੀ ਮੈਂ ਫਿਰ ਦਰਵਾਜ਼ਾ ਲਾਵਾਂ। ਕੋਰੀਅਰ ਲੈ ਲੈ, ਰੱਖ ਲੈ।
ਥੋੜੀ ਰੱਖ ਲੈ।
ਲੈਪਟਾਪ ਤੁਹਾਡਾ ਉੱਥੇ ਖੁੱਲਾ ਪਿਆ ਸੀ ਡਰਾਇੰਗ ਰੂਮ 'ਚ, ਡਰਾਇੰਗ ਰੂਮ 'ਚ ਪਿਆ ਸੀ ਲੈਪਟਾਪ,
ਆ ਪਿਆ ਪਿਆ।
ਟੇਬਲ ਤੇ ਪਿਆ ਸੀ ਨਾ, ਪਾ ਲਿਆ। ਉਧਰ ਭੈਣਾਂ ਖੜੀਆਂ ਦੋ, ਤੀਜੀ ਵੀ ਲਿਆ ਦੋ ਨਾਲ, ਫੜਾ ਦੋ।
ਚਲੋ ਜੀ, ਫੜਾ ਦਾਂਗੇ। ਇੱਕ ਇੱਕ ਲੰਬੀ ਹੈ ਤੇਰੇ ਵਾਂਗੂ ਨਾ।
ਇੱਕ ਮੇਰੇ ਵਰਗੀ, ਇੱਕ ਅਮਨ ਵਰਗੀ, ਗੋਲ ਮਟੋਲ। ਹੁਣ ਤੁਹਾਨੂੰ ਨਾ ਪਿੱਛੇ ਦੇਖਣ ਦੀ ਲੋੜ ਨਹੀਂ ਆ, ਤੁਹਾਨੂੰ ਵਰਨਾ ਵਾਲੀ ਆਦਤ ਪਈ ਹੋਈ ਕਿ ਤੁਸੀਂ ਪਿੱਛੇ ਵੇਖੀ ਜਾਂਦੇ, ਇਹਦੇ ਅੱਗੇ ਲੱਗਿਆ ਹੋਇਆ ਕਿ ਆਹੋ ਸਾਰਾ ਕੁਝ ਪਤਾ ਲੱਗਦਾ। ਬਾਏ। ਵਾਹਿਗੁਰੂ ਸੱਚਾ ਪਾਤਸ਼ਾਹ। ਹੁਣ ਤੁਹਾਡਾ ਲਓ ਲਓ ਲਓ, ਧਿਆਨ ਨਾਲ ਪੜਦਾ ਤੇ ਪਿੱਛੇ ਕਰ ਲੈਂਦੇ ਹੁੰਦੇ। ਚਲੋ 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 ਚਲੋ, ਕੱਢੋ ਫਿਰ ਮੈਂ ਦੇਣੀ ਆ ਫੋਨ। ਚਲੋ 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 ਚਲੋ। ਰਾਤ ਮੀਂਹ ਆਇਆ ਸਾਡੇ ਬਹੁਤ ਤੇ ਮੌਸਮ ਠੰਡਾ, ਅੰਦਰ ਤਾਂ ਠੰਡਾ ਪਰ ਬਾਹਰ ਗਰਮੀ ਲੱਗਦੀ ਹੈ। ਇੱਧਰ ਸਾਡੇ ਬੂਟਿਆਂ ਨੂੰ ਵੀ ਪਾਣੀ ਪੈ ਗਿਆ।
ਬੱਲੇ ਬੱਲੇ, ਕਿੱਡਾ ਮੋੜ ਕੱਟਿਆ ਨੀ ਮੈਂ ਮਰ ਜਾਂ। ਸ਼ੀਸ਼ਾ ਡਾਊਨ ਕਰੋ। ਬੱਲੇ ਜੱਟਾ, ਐਡਾ ਮੋੜ ਕੱਟੀ ਦਾ ਹੁੰਦਾ।
ਬਸ ਸਿੱਧੀ ਕਰਕੇ ਲਾਈ ਹੈ, ਦੇਖ ਲੈ, ਬਿਲਕੁਲ ਘਰ ਦੇ ਦਰਵਾਜ਼ੇ ਦੇ ਸਾਹਮਣੇ ਲੱਗੀ ਆ, ਬਿਲਕੁਲ ਸੈਂਟਰ ਟੂ ਸੈਂਟਰ।
ਹੂੰ। ਅੱਛਾ, ਧਿਆਨ ਨਾਲ ਜਾਣਾ। ਇੱਥੇ ਹੀ ਗਾਣੇ ਗੂਣੇ ਲਾ ਲਓ। ਇਹ ਨਾ ਗੱਡੀ 'ਚ ਗਾਣੇ ਲਾਉਣ ਲੱਗਿਆ ਥੋੜਾ ਜਿਹਾ ਪਜ਼ਲ ਹੋ ਜਾਂਦੇ ਨੇ। ਇੱਥੇ ਹੀ ਲਾ ਲਓ ਗੱਡੀ 'ਚ, ਮੁੜ ਕੇ ਚੇਂਜ ਨਹੀਂ ਕਰਨਾ ਗਾਣਾ। ਜਿਹੜਾ ਚੱਲ ਪਿਆ ਚੱਲ ਪਿਆ, ਠੀਕ ਹੈ?
ਠੀਕ ਹੈ ਸਰ।
ਅੱਜ ਮੈਂ ਨਾਲ ਨਹੀਂ ਹੈਗੀ, ਤੁਸੀਂ ਮੈਨੂੰ ਪਤਾ ਗੱਡੀ ਚਲਾਣੀ ਐ ਮਤਲਬ ਕੇਅਰਫੁਲੀ।
ਹਾਂ, ਕੇਅਰਫੁਲੀ।
ਕੇਅਰਫੁਲੀ ਹੁੰਦਾ ਨਾ? ਕੇਅਰਫੁਲੀ। ਐ ਨਹੀਂ ਹੈਗਾ ਕਿ ਸਾਰਾ ਦਿਮਾਗ ਆਪਣਾ ਲਾ ਲੈਣਾ ਕਿ ਮੈਂ ਗਾਣੇ ਹੀ ਸੁਣਨੇ ਤੇ ਮੈਂ ਇੱਧਰ ਧਿਆਨ ਰੱਖਣਾ ਗੱਡੀ ਤੇ, ਠੀਕ ਹੈ?
ਠੀਕ ਹੈ ਸਰ।
ਜਾਂਦਿਆਂ ਸਾਰ ਮੈਨੂੰ ਫੋਨ ਕਰਨਾ ਕਿ ਮੈਂ ਪਹੁੰਚ ਗਿਆ।
ਠੀਕ ਹੈ ਸਰ,
ਹੂੰ, ਠੀਕ ਹੈ ਸਰ। ਬਹੁਤ ਸਰ ਦੀ ਮੰਨਦੇ ਕਿਤੇ ਤੁਸੀਂ, ਬਹੁਤ ਮੰਨਦੇ ਸਰ ਦੀ ਕਿਤੇ ਤੁਸੀਂ।
ਬਾਏ ਬਾਏ।
ਇਹ ਬਸ ਕੈਮਰੇ ਸਾਹਮਣੇ ਦਿਖਾਵਾ ਹੁੰਦਾ ਪਿਆ ਹੈ।
ਐ ਨਹੀਂ ਹੁੰਦਾ ਹੁੰਦਾ।
ਐ ਨਹੀਂ ਹੁੰਦਾ ਹੁੰਦਾ। ਆ ਕੋਰੀਅਰ ਲਵਾਣੇ, ਠੀਕ ਹੈ?
ਠੀਕ ਹੈ, ਠੀਕ ਹੈ,
ਤੇ ਜਾਓ, ਧਿਆਨ ਨਾਲ ਜਾਇਓ, ਮੈਨੂੰ ਫੋਨ ਕਰ ਦਿਓ, ਠੀਕ ਹੈ?
ਓਕੇ, ਬਾਏ ਬਾਏ।
ਬਾਏ ਬਾਏ। ਮੈਂ ਸਬਜ਼ੀ ਰੋਟੀ ਦੇਖ ਲਾਂ
ਠੀਕ ਹੈ।
ਤੇ ਜਾਓ, ਫੇਰ ਹੀ ਜਾਊਂਗੀ ਅੰਦਰ ਮੈਂ। ਤੇ ਧੁੱਪ ਪੂਰੀ ਤਿੱਖੀ ਨਿਕਲੀ ਹੋਈ ਹੈ ਯਾਰ। ਸਾਡੇ ਵਿਹੜੇ ਦੀ ਸਫਾਈ ਹੋਣ ਵਾਲੀ ਹੈ, ਹੁਣ ਲਾਉਂਦੇ ਆ ਝਾੜੂ ਝੂੜੂ। ਗੱਡੀਆਂ ਕਰਕੇ ਲੱਗਿਆ ਨਹੀਂ ਹੈਗਾ, ਗੱਡੀਆਂ ਖੜੀਆਂ ਹਨ। ਬਸ ਇੱਕ ਵਾਰੀ ਗਾਣੇ ਲਾ ਲਏ, ਇਹ ਤੋਂ ਬਾਅਦ ਨਹੀਂ ਲਾਣੇ। ਜਿਹੜਾ ਚੱਲਦਾ ਚੱਲੀ ਜਾਂਦੇ ਹੋ, ਠੀਕ ਹੈ? ਧਿਆਨ ਨਾਲ ਜਾਣਾ।
ਇੱਕ ਮਿੰਟ ਰੁਕਣਾ, ਕਨੈਕਟੀਵਿਟੀ ਤਾਂ ਹੋ ਲੈਣ ਦੇ।
ਹੂੰ, ਪਾਣੀ ਆ ਗਿਆ ਕੱਦੂਆਂ ਨੂੰ, ਹੁਣ ਕੱਦੂ ਲੱਗਣਗੇ ਹੋਰ।
ਆ ਮੈਂ ਤਾਂ ਇਹ ਲੱਗ ਰਿਹਾ ਹਜ਼ਾਰ ਕਿਲੋਮੀਟਰ ਕਦੋਂ ਪੂਰੀ ਹੋਊਗੀ, ਇਹ ਸਰਵਿਸ ਵੀ ਕਰਾਉਣੀ ਹੈ ਇਹਦੀ।
ਕੋਈ ਗੱਲ ਨਹੀਂ, ਮੈਂ ਨਹੀਂ, ਕੱਲ ਸੰਡੇ ਆ, ਤੁਸੀਂ ਦੇਖਿਓ ਕਿੱਧਰ ਨੂੰ ਗੇੜੇ ਤੇ ਗੇੜਾ ਲੱਗਦਾ।
ਕੱਲ ਮੇਰੀ ਵਰਕਿੰਗ ਵੀ ਹੈ।
ਚਲੋ ਕੋਈ ਗੱਲ ਨਹੀਂ, ਤੁਸੀਂ ਜਾਓ ਸੰਗਰੂਰ ਜਾ ਕੇ ਆਓ, ਫਿਰ ਦੇਣਾ।
ਲਓ ਵੀ ਆਹ ਲਾ ਦਿੰਦਾ।
ਬਾਏ ਬਾਏ, ਧਿਆਨ ਨਾਲ ਜਾਣਾ।
ਬਾਏ।
ਵਾਹਿਗੁਰੂ। ਓਹੋ, ਚਲੋ ਜੀ, ਅਵਤਾਰ ਜਾਣ ਤੋਂ ਬਾਅਦ ਤੇ ਬ੍ਰੇਕਫਾਸਟ ਕਰ ਕੁਰ ਕੇ ਤੇ ਤੁਸੀਂ ਅਮਨ ਦੇ ਵਲੌਗ 'ਚ ਦੇਖਿਆ, ਅਮਨ ਉੱਠ ਗਈ।
ਅਵਤਾਰ ਜਾਣ ਤੋਂ ਬਾਅਦ ਨਹੀਂ, ਅਵਤਾਰ ਭਾਈ ਦੇ ਆਉਣ ਦਾ ਟਾਈਮ ਹੋ ਗਿਆ ਹੁਣ ਤੇ।
ਹਾਂ, ਹੁਣ ਮੈਂ ਵਲੌਗ ਸ਼ੁਰੂ ਕੀਤਾ, ਸਾਢੇ ਤਿੰਨ ਨਾ ਚਾਰ ਵੱਜ ਗਏ ਨੇ ਤੇ ਗਗਨ ਵੀ ਕਾਲਜ ਚੋਂ ਉੱਥੋਂ ਸਕੂਲੋਂ ਆ ਗਈ ਏ।
ਦੀਦੀ ਨੂੰ ਪਕੌੜੇ ਚੜ ਗਏ।
ਪਕੌੜੇ ਚੜ ਗਏ, ਮੈਂ ਪਕੌੜੇ ਖਾਦੇ, ਤੁਸੀਂ ਅਮਨ ਦੇ ਵਲੌਗਸ ਦੇਖ ਲਏ। ਤੇ ਹੁਣ ਗਗਨ ਖਾਣ ਲੱਗੀ ਪੇਠਾ। ਨਹੀਂ, ਚਾਹ ਬਣਾ, ਪੇਠਾ ਨਾ ਖਾ। ਚਾਹ ਕਿਸੇ ਕਾ ਰੱਜ ਵੀ ਨਹੀਂ ਹੋਇਆ। ਚਾਹ ਬਣਾ, ਚਾਹ ਬਣਾ, ਤੇਰੀ ਡਿਊਟੀ ਚਾਹ ਤੇ ਲਾਈ। ਤੇ ਅੱਜ ਅਸੀਂ
ਦੀਦੀ ਵੇਖ ਲਓ, ਅਮਨ ਤੋਂ ਕਿੰਨਾ ਡਰਦੀ, ਅਮਨ ਘਰੇ ਨਹੀਂ ਤੇ ਹੁਣ ਮੈਨੂੰ ਕਹੀ ਜਾਂਦੀ।
ਆਹ ਲੈ, ਮੈਨੂੰ ਅਮਨ ਦਾ ਡਰ ਮਾਰਿਆ, ਮੈਂ ਅਮਨ ਨੂੰ ਕਿਤੇ ਹੋਈ ਨਾ ਉਹ ਕਰਾਂ। ਤੇ ਗਗਨ ਬਣਾਊਗੀ ਚਾਹ।
ਅਮਨ ਕਿਤੇ ਨਹੀਂ ਗਈ ਅਜੇ।
ਕਹਿੰਦੀ ਕਹਿੰਦੀ ਅਮਨ ਕੋ ਡਰਦੀ ਸੀ, ਹੁਣ ਚਾਹ ਬਣਵਾਉਣ ਲੱਗੀ। ਕਹਿੰਦੀ ਮੈਂ ਮੈਨੂੰ ਕੀ ਅਮਨ ਦਾ ਡਰ ਮਾਰਿਆ? ਮੈਂ ਲੈ ਲੈ।
ਅਮਨ ਨੇ ਵੀ ਬਣਾਓ ਘੋਟਾ ਬਣਾਉਂਦੀ ਗੁਆਂਢੀ ਘਰ ਫਿਰ ਫੁਰ ਕੇ।
ਪਰੇ ਜਾ, ਗੁਆਂਢੀ ਦਾ ਚਾਹ ਨਹੀਂ ਪੁੱਛਦੇ।
ਗੁਆਂਢੀ ਤੇ ਦੁੱਧ 'ਚ ਪੱਤੀ ਪਾ ਲੈਂਦੇ ਤੇ ਕੀ ਕਰੀਏ?
ਹਾਂ, ਉਹ ਵੀ ਬੱਟ।
ਮੈਂ ਚਮਨ ਤੇ ਗੁਆਂਢੀਆਂ ਘਰੋਂ ਖੰਡ ਮੰਗ ਮੰਗ ਲਿਆਂਦੀ ਰਹੀ, ਮੈਂ ਕਿਹਾ ਸ਼ੁਰੂ ਸ਼ੁਰੂ ਚੱਕ ਨੇ ਗਿਆ।
ਜਦੋਂ ਅਮਨ ਛੋਟੀ ਜਿਹੀ ਹੁੰਦੀ ਸੀ ਨਾ, ਇਹ ਘਰ 'ਚ ਛੋਟੀ ਹੁੰਦੀ ਸੀ ਤੇ ਅਸੀਂ ਇਹਨੂੰ ਭੇ ਗਗਨ ਬਾਹਲੀ ਛੋਟੀ ਹੁੰਦੀ ਸੀ, ਕੁਆਰੇ ਹੁੰਦੇ, ਤੇ ਅਮਨ ਨੂੰ ਕਹਿਣਾ ਜਦੋਂ ਖੰਡ ਮੁੱਕਣੀ, ਅਮਨ ਭੱਜ ਕੇ ਫ- ਖੰਡ ਫੜ ਕੇ ਲਈ ਆਂਟੀ ਘਰੋਂ।
ਲੈ,
ਅਮਨ ਨੇ ਗੋਲੀ ਵਾਂਗੂ ਜਾਣਾ ਤੇ ਗੋਲੀ ਵਾਂਗੂ ਆਉਣਾ।
ਇੱਕ ਅਸੂਲ ਆ ਜ਼ਿੰਦਗੀ ਦਾ, ਮੈਨੂੰ ਨਾ ਨਹੀਂ ਕਰਦਾ ਕੋਈ ਵੀ।
ਸਾਨੂੰ ਕੀ ਪਤਾ ਹੁਣ ਨਾ ਨਹੀਂ ਕਰਦਾ ਕਿ ਤੂੰ ਚੋਰੀ ਲਿਆਉਣੀ ਹੈ ਅਗਲੇ ਤੋਂ।
ਉਹ ਤਾਂ ਹੁਣ ਆ ਉਹ ਕੀ ਪਤਾ ਤੂੰ ਹੁਣ ਦੱਸਿਆ ਕਿ ਨਹੀਂ। ਤੇ ਅੱਜ ਤੁਹਾਨੂੰ ਬਾਹਰ ਦਿਖਾਵਾਂ, ਇੰਨੇ ਅਸੀਂ ਕੱਪੜੇ ਧੋਤੇ ਨੇ ਨਾ, ਇੰਨੇ ਕੱਪ ਇਹਨਾਂ ਨੇ ਨਾ ਅੱਜ ਮੇਰਾ ਲਾਹ ਲਿਆ ਕਿ ਸੋਨੂ ਆਈ ਹੋਈ ਤੇ ਸੋਨੂ ਕੋ ਸਾਰੇ ਕੱਪੜੇ ਧਵਾ ਲਓ।
ਲੈ
ਸੋਨੂੰ ਚੰਗ ਪੂਰੀ ਤੇ ਪਾ ਦਿੰਦੀ ਹੁਣ ਬਾਲਟੀਆਂ 'ਚ ਮੈਂ ਪਾ ਦੇ ਹੁਣ। ਗਗਨ ਲਿਖੀ ਕਿ ਫੈਬਰਿਕ ਰੈਡੀਮੇਡ ਹੈ ਕਿ ਮੈਂ ਮੇਰੇ ਕੋਲ ਟਾਈਮ ਬੜਾ ਤੇ ਉਹ ਸ਼ਾਰਟ ਵਾ।
ਲੈ, ਤੇਰੇ ਕੋਲ ਲਿਖਿਆ ਨਹੀਂ ਜਾਂਦਾ। ਤੇ ਗਾਇਜ਼ ਵੀਰੇ ਦੇਖ ਲਓ ਤੁਸੀਂ, ਤਾਰਾਂ ਭਰੀਆਂ ਹੋਈਆਂ ਨੇ ਤੇ ਇਹ ਕਹਿੰਦੀ ਕੱਪੜੇ ਸੁੱਕਣੇ ਨਹੀਂ ਪਾਏ ਹੈ। ਤੇ ਕੱਪੜੇ ਸੁੱਕਣੇ ਕਿੱਥੋਂ ਪਾਣੇ? ਗੇਟ।
ਜਿਹੜੇ ਸੁੱਕ ਗਏ ਨੇ ਉਹ ਲਾ ਲਓ ਤੇ ਜਿਹੜੇ ਗਿੱਲੇ ਨੇ ਉਹ ਪਾ ਲਓ।
ਆਹੋ ਪਤਾ ਸਾਨੂੰ।
ਰਾਤ ਨੂੰ ਪਤਾ ਢਾਈ ਵਜੇ ਉੱਠ ਕੇ ਮੈਂ ਪੈਰ ਢੱਕਣ ਚੱਕਿਆ, ਮੀਂਹ ਆ ਗਿਆ ਇੰਨਾ ਤੇਜ਼, ਹੋਰ ਇੱਥੋਂ ਤੱਕ ਪਾਣੀ ਪਾਣੀ ਹੋ ਗਿਆ ਸੀ।
ਆਹੋ ਮੀਂਹ ਬੜਾ ਆਇਆ ਸੀ।
ਤੂੰ ਚੱਲ ਚੱਲ, ਜਿਹੜਾ ਕੰਮ ਤੂੰ ਕਰਦੀ ਉਹ ਮੈਂ ਕੀਤਾ, ਜਿਹੜਾ ਕੋਈ ਕਰਦਾ ਉਹ ਨਹੀਂ ਪਤਾ ਹੁੰਦਾ।
ਤੇ ਅਮਨ ਆ ਉਹ ਕੰਮ ਨਹੀਂ ਹੈਗਾ। ਗਗਨ ਆ ਜਾ, ਕੱਪੜੇ ਸੁੱਕਣੇ ਆ ਦੇ, ਦੋ ਬਾਲਟੀਆਂ ਪਈਆਂ ਮੇਰੇ ਵੱਲ।
ਉਹ ਮੰਮੀ ਨੇ ਪਾ ਦੇਣੇ ਕੱਪੜੇ ਸੁੱਕਣੇ, ਆ ਜਾ ਆਪਾਂ ਬਣਾਈਏ।
ਮੰਮੀ ਨੇ ਪਾਏ ਵਿਚਾਰੀ ਨੇ ਸਾਰੇ ਸਵੇਰ ਦੇ।
ਹਾਂ, ਕੋਈ ਨਹੀਂ, ਪਾ ਦੇਣੇ ਮੰਮੀ ਨੂੰ ਫਿਰ।
ਮੈਂ ਕਹਿੰਦੀ ਆ ਮੰਮੀ ਨੂੰ। ਤੇ ਆ ਮੈਂ ਵੀ ਨਾ ਉੱਥੋਂ ਹੀ ਕੱਪੜੇ ਚੱਕ ਲਿਆਈ ਹਾਂ ਧੋਣ ਵਾਸਤੇ।
ਗਾਇਸ ਵੀਰੇ, ਮੇਰੀ ਜੁੱਤੀ ਵੇਖੋ।
ਅੱਜ ਨਾ ਸਾਰੀਆਂ ਚੱਪਲਾਂ ਤੇਰੇ ਬੈੱਡ ਥੱਲੋਂ ਨਿਕਲੀਆਂ ਟੋਟਲੀ, ਹਾਂ ਟੋਟਲੀ।
ਫਿਰ ਉਹ ਫਤਿਹ ਸੁੱਟਦਾ, ਫਤਿਹ ਦੇ ਕੰਮ ਨੇ।
ਤੇ ਗਗਨ ਦੀ ਜੁੱਤੀ ਦਾ ਨਾ ਕੋਈ ਲੈ ਨਾ ਲਿਓ ਕਿਤੇ, ਦੇਖ ਲਿਓ ਕਿਤੇ ਕਿ ਜੁੱਤੀ ਅਸੀਂ ਬਣਵਾ ਲਈ ਐਵੇਂ ਦੀ ਹਨਾ।
ਇਹ ਜੁੱਤੀ ਹੈ
ਮੰਮੀ ਕੱਪੜੇ ਸੁੱਕਣੇ ਪਾ ਦਿਓ ਥੋੜੇ ਬਹੁਤੇ, ਜਿਹੜੇ ਸੁੱਕੇ ਲਾ ਦਿਓ, ਮੈਂ ਆਉਣੀ ਆ। ਲੂਲਰ ਪਾਣਾ
ਲੂਲੋ, ਮੈਂ ਮੈਂ ਵੀ ਪਾ ਕੇ
ਗਗਨ ਮੇਰੇ ਉਹ ਧੌਣ ਤੇ ਘਟ ਗਿਆ ਕਿ ਨਹੀਂ ਹਜੇ? ਮੈਂ ਕੰਘੀ ਨਹੀਂ ਕੀਤੀ ਕੱਲ ਦੀ, ਕੰਘੀ ਨਹੀਂ ਕੀਤੀ ਮੈਂ ਹਜੇ ਤੱਕ।
ਕੀ ਹੈ ਨਹੀਂ। ਉਹ ਦੀਦੀ ਰਾਤੀ ਸੱਚ ਦੱਸ, ਸ਼ਰਲੀ ਦੀਦੀ ਕਹਿੰਦੇ ਰੈਵਲੌਨ ਦਾ ਲਾ ਕੇ ਦੇਖ ਲਓ, ਕਹਿੰਦੇ ਮੇਰੇ ਹਸਬੰਡ ਨੂੰ ਸੀਗੀ, ਫਿਰ ਉਹਨਾਂ ਦੀ ਹਟ ਗਈ ਸੀ, ਉਹ ਲਾਉਂਦੇ ਸੀ।
ਕੋਈ ਨਹੀਂ ਛੱਡਿਆ ਮੈਂ ਤਾਂ। ਰੈਵਲੋਨ ਕਲਰ ਚਲੋ ਦੇਖਦੇ ਆ।
ਆਹੋ, ਉਹ ਲਾ ਕੇ ਦੇਖ ਲਓ ਚੱਲ।
ਆਇਆ ਆਇਆ ਬੜੇ ਕੰਮ ਕਰਨ ਵਾਲੇ, ਵੀਡੀਓ ਵੀ ਸ਼ੂਟ ਕਰਨੀ ਹਜੇ। ਤੇ ਅੰਦਰ ਉਹ ਦੇਖੋ ਸਾਡੀ ਬੱਚਾ ਪਾਰਟੀ ਸਾਰੀ ਬਿਜੀ, ਸਾਰੇ ਫੋਨ ਚਲਾ ਰਹੇ ਨੇ ਬੈਠੇ, ਕੋਈ ਨਹੀਂ ਵਿਹਲਾ ਹੈਗਾ ਸਾਡੇ ਘਰੇ। ਆ ਬਾਹਰ ਬੋਡੀਗਾਰਡ ਘੁੰਮਣ ਡਿਆ ਸਾਡਾ। ਨਾ ਰਹਿਣ ਦੀ, ਆਲੂ ਕੱਟ ਤੂੰ
ਸਿੰਪਲ ਹੀ ਬਣਾ ਲਓ ਅੱਜ ਤੇ ਕੜੀ।
ਫਿਰ। ਤੇਰੇ ਭਾਜੀ ਨੇ ਤਾਂ ਪਕੌੜੇ ਨਹੀਂ ਨਾ ਖਾਦੇ, ਆਪਾਂ ਤਾਂ ਖਾਦੇ ਨੇ।
ਮੰਗਾਣੇ ਨਹੀਂ ਚਾਹੀਦੇ ਪਕੌੜੇ ਉਹ।
ਹੂੰ ਗੱਲ ਪਤਾ ਨਹੀਂ ਕਿਹੜੀ ਖੁਸ਼ੀ ਚ ਮੰਗਾ ਲਏ ਨੇ ਅਮਨ ਨੇ। ਰੋਟੀਆਂ ਮੈਂ ਬਣਾਈਆਂ, ਸਬਜ਼ੀ ਮੈਂ ਬਣਾਈ, ਕਿ ਦੱਸ ਤੂੰ ਪਕੌੜੇ ਕਾਹਤੋਂ ਮੰਗਾ ਲਏ?
ਮੰਗਾਉਣ ਲੱਗੀ ਮੰਗਾਈ।
ਐਂ ਕਰ, ਦੋ ਆਲੂ ਲੈ ਲੈ ਬਸ ਤੇ ਦੋ ਪਿਆਜ਼ ਲੈ ਲੈ, ਪਿਆਜ਼ ਵੱਡੇ ਲੈ ਦੋ।
ਨਹੀਂ, ਪਿਆਜ਼ ਲੈ ਲੈਣੀ ਹੈ ਜ਼ਿਆਦਾ, ਤਿੰਨ ਪਿਆਜ਼ ਲੈ ਲੈਣੀ ਹੈ, ਪਕੌੜੇ ਰਹਿਣ ਦੇਣੀ, ਨਹੀਂ ਖਾਂਦੇ।
ਤੇ ਗਾਇਜ਼ ਵੀਰੇ ਅਸੀਂ ਬਣਾ ਰਹੇ ਹਾਂ ਕੜੀ। ਚੱਲ ਤੂੰ ਕੱਟ, ਫਿਰ ਵੇਖਦੇ ਹਾਂ ਕੀ ਕਰਨਾ। ਹੁਣ ਅੱਜ ਅਸੀਂ ਬਣਾਉਣ ਲੱਗੇ ਹਾਂ ਕੜੀ ਤੇ ਰੋਟੀਆਂ ਬਣਾਉਣੀਆਂ, ਨਾਲ ਚੌਲ ਨਹੀਂ ਬਣਾਉਣੇ। ਲੈ ਮੈਂ ਭਾਂਡਿਆਂ ਨੂੰ ਹੱਥ ਮਾਰਦਾ, ਕੱਪੜੇ ਸੁੱਕਣੇ ਪਾਣੇ ਸੀ ਯਾਰ ਪਹਿਲਾਂ।
ਜਦੋਂ ਆ ਕੇ ਰਸੋਈ ਚ ਫਿਰ ਕੋਈ
ਮੈਂ ਚੱਪਲ ਦੇ ਯਾਰ, ਨੰਗੇ ਪੈਰ ਨਾ ਤੁਰਿਆ ਨਹੀਂ ਜਾਂਦਾ, ਭਾਵੇਂ ਫਰਸ਼ ਸਾਫ਼ ਹੈ, ਪਤਾ ਨਹੀਂ ਦਿਲ ਕਾਹਲਾ ਪੈਂਦਾ ਹਨਾ।
ਨਹੀਂ ਥੱਲੇ ਉਹ ਹੋ ਜਾਂਦਾ, ਜੀ ਨਹੀਂ ਕਰਦਾ ਮੇਰੇ ਕੋਲ।
ਹੂੰ ਮੈਂ ਕੀ ਕਿਹਾ?
ਮੈਨੂੰ ਬਣਾ ਦੋ ਸੋਨੇ ਦੀ ਚੈਨ।
ਅੱਛਾ ਲਓ ਜੀ, ਦਮਨ ਮੰਗ ਰਹੀ ਸੋਨੇ ਚੈਨ। ਬੇਟਾ ਤੁਹਾਡੀ ਉਮਰ ਦੀ ਸੋਨੇ ਚੈਨ ਮੈਂ ਲਾ ਕੇ ਦਵਾਂਗੀ ਪਾਲੀ, ਠੀਕ ਹੈ?
ਯਾਰ ਲੈ।
ਇਹ ਵੀ ਆਰਟੀਫਿਸ਼ਲ ਆ, ਇਹ ਕਿਹੜਾ ਸੋਨੇ ਦੀ।
ਬੇਟਾ ਬੱਚੇ ਨਹੀਂ ਪਾਉਂਦੇ ਹੁੰਦੇ। ਤੇ ਕੱਪੜੇ ਧੋਤੇ ਸੀ ਮੈਂ ਨਾ, ਉੱਥੋਂ ਹੀ ਕੱਪੜੇ ਚੱਕ ਲਿਆਈ ਸੀ ਸਾਰੇ। ਮੈਂ ਕਿਹਾ ਰਹਿਣਾ ਦੋ ਤਿੰਨ ਦਿਨ ਤੇ ਜਾ ਕੇ ਉੱਥੇ ਹੀ ਧੋ ਲਾਂਗੇ। ਸੁੱਕ ਕੇ ਜਿਹੜੇ ਕੱਪੜੇ ਮਾਸੀ ਨੂੰ ਕਿਹਾ ਲਾ ਆ ਕੇ। ਹੁਣ ਤਾਂ ਧੁੱਪ ਜਾਈਗੀ, ਹੁਣ ਤਾਂ ਕੀ ਸੁੱਕਣੇ ਨੇ, ਲਾਣੇ ਪੈਣੇ ਰਾਤ ਨੂੰ ਕਿਤੇ ਮੀਂਹ ਆ ਜਾਏ।
ਹੂੰ।
ਆਹ ਤਾਂ ਸੁੱਕੇ ਪਏ ਸਾਰੇ,
ਤਾਰ ਦੋ ਫਿਰ, ਰੱਖ ਦੋ ਫਿਰ ਇੱਧਰ, ਆਪਾਂ ਪਾ ਲਾਂਗੇ।
ਵਿੱਚ ਨਾ ਨਾ ਰਲ ਜਾਣ, ਫਿਰ ਇੱਥੇ ਹੀ ਰਹਿ ਜਾਣੇ ਨੇ। ਥੋੜੇ ਬਹੁਤੇ ਜਿਹੇ ਗਿੱਲੇ ਨੇ, ਥੋੜੇ ਬਹੁਤੇ ਸੁੱਕੇ ਨੇ। ਬਾਹਰ ਕੌਣ ਹੈ? ਕੱਪੜੇ ਪਾਉਣ ਨੂੰ ਜਗ੍ਹਾ ਮੁੱਕ ਗਈ ਅੱਜ, ਇੰਨੇ ਕੱਪੜੇ ਹੋ ਗਏ ਨੇ। ਮੈਂ ਤੇ ਲੈ ਕਿੱਥੇ ਪਾਏ ਨੇ ਸੁੱਕਣੇ। ਅਮਨ ਆਈ ਨਹੀਂ, ਮੈਂ ਕਿਹਾ ਚੱਲ ਬਣਾਉਣੀ
ਕਿਉਂ ਮਾਸੀ ਕਿੱਥੇ ਗਈ ਹੈ?
ਹੈ।
ਅਮਨ ਮਾਸੀ ਕਿੱਥੇ ਗਈ ਹੈ?
ਉਹ ਅਮਨ ਗਈ ਉਹਨਾਂ ਘਰੇ, ਜੋਤ ਘਰੇ। ਗਗਨ ਮਾਸੀ ਨੂੰ ਕਿਹਾ ਆ ਸੁੱਕਣੇ ਪਵਾ ਦੇ ਨਾਲ ਕੱਪੜੇ ਫਰਸ਼ ਤੇ ਪਏ ਨੇ। ਦਾਦੀ ਨੂੰ ਕਿਹਾ ਸੀ ਮੈਂ, ਦਾਦੀ ਨੇ ਆਈ, ਦਾਦੀ ਆਈ ਨਹੀਂ ਹੈਗੀ। ਉਹ ਮੰਜੀ ਨੂੰ ਪਾਓ,
ਪਤਾ ਨਹੀਂ, ਸ਼ਾਇਦ ਪੈ ਗਏ ਹੋਣੇ।
ਮੋਟੇ ਮੋਟੇ ਪਾ ਦੇਣੇ ਵਿੱਚ ਨਾ, ਬਸ ਇਹਨਾਂ ਦੇ ਰਲ ਜਾਣ। ਮੈਨੂੰ ਐਵੇਂ ਕਿ ਜਦੋਂ ਇਹਨਾਂ ਲਾਏ ਨਾ ਇਕੱਠੇ ਹੀ ਲਾ ਲੈਣੇ ਨੇ। ਮੈਂ ਤਾਂ ਨਹੀਂ ਸੁੱਕਣੇ ਪਾ ਰਹੀ, ਫਿਰ ਜੇ ਜ਼ਿਆਦਾ ਚਿਰ ਪਏ ਰਹੇ ਤੇ ਸਮੈਲ ਆਉਣ ਲੱਗ ਪੈਣੀ ਕੰਧ ਦੇ ਨਾਲ ਨਾ।
ਗੱਡੀ ਖੜਦੀ ਹੈ ਨਾ, ਇੱਕ ਇੱਧਰ ਰੱਖਿਆ ਹੋਇਆ, ਬਾਕੀ ਅੰਦਰ ਨੇ।
ਹੈ ਜਿਹੜੇ ਅੰਦਰ ਵਾਲੇ ਨੂੰ ਅੰਦਰ ਨੇ। ਮੈਂ ਤਾਂ ਇੱਥੇ ਕੱਪੜੇ ਸੁੱਕਣੇ ਪਾਈ ਜਾਊਂਗੀ ਅੱਜ। ਕੜੀ ਵੀ ਮੈਂ ਹੀ ਬਣਾਣੀ।
ਤੁਹਾਡੇ ਤੁਹਾਡੇ ਬਣਾਈ ਤੁਹਾਡੀ ਬਣਾਈ ਹੋਈ ਕੜੀ ਫੇਮਸ ਹੈ ਨਾ।
ਹੂੰ, ਫੇਮਸ ਦੇ ਚੱਕਰਾਂ 'ਚ ਮੈਂ ਉੱਥੋਂ ਬਣਾਉਂਦੀ ਆਈ, ਦੋ ਦਿਨ ਬਹਿ ਕੇ ਖਾਣੀ।
ਇਹਨਾਂ ਡੱਡੂ ਤੋਂ ਛਿੱਤਰ ਖਾਣੇ ਨੇ।
ਓਏ ਵਾਸ਼ਿੰਗ ਮਸ਼ੀਨ 'ਚ ਕੱਪੜੇ ਪਏ ਨੇ ਕਾਕੇ, ਕੱਢ ਕੇ ਲਿਆ।
ਜਾਨੀ ਆ।
ਪੰਜ ਸੌ।
ਆ ਦੇਖੋ ਗਾਇਜ਼, ਇਹਨੂੰ ਇਹ ਨਹੀਂ ਪਤਾ ਪੰਜ ਸੌ ਵੱਡਾ ਕਿ ਹਜ਼ਾਰ।
ਨਹੀਂ ਨਹੀਂ ਬਸ।
ਗਗਨ ਕਹਿੰਦੀ ਕਿ ਮੇਰੇ ਕੋ ਨਾ ਹਜ਼ਾਰ ਰੁਪਈਆ ਫਤਿਹ ਗੂਗਲ ਪੇ ਕਰ ਦੇਣੀ ਹੈ। ਕਹਿੰਦਾ ਨਹੀਂ ਹਜ਼ਾਰ ਦੇ ਦੋ, ਪੰਜ ਸੌ ਰਹਿਣ ਦੋ, ਪੰਜ ਸੌ ਨਹੀਂ ਦੇਣਾ। ਤੇ ਉਰੇ ਆ, ਜਾਣਾ ਕੀ ਕਰਨ ਗਗਨ, ਮੈਂ ਕੱਲੀ ਗੱਲਾਂ ਕਰੀ ਜਾ ਰਹੀ ਪਾਗਲਾਂ।
ਮੰਮੀ ਆ ਮੰਮੀ ਇਹ ਆਖਾ ਚੁੱਕੀ ਕੁੱਤੀਆਂ ਨੇ ਵੇਖਾਂ ਹੇੜ ਹੇੜ ਲਾਈ ਹੈ ਮਰੋ ਕੁੱਤੀਆਂ ਜਾ।
ਆ ਚਲੋ ਮਿੰਟ ਸਕੂਟਰੀ ਲਾਤੀ ਕਿਤੇ ਗਗਨ ਨੂੰ ਕਿਤੇ ਸਕੂਟਰੀ ਨਹੀਂ ਚਲਾਣੀ ਆਉਂਦੀ। ਮਿੰਟ ਮਾਰਿਆ ਗਗਨ ਨੇ ਸਕੂਟਰੀ ਲਾਣ।
ਕਿੱਧਰ ਨੂੰ?
ਉਹ ਕਿੱਧਰ ਨੂੰ ਗੱਡੀ ਅੱਜ ਕਿੱਧਰ ਨੂੰ ਲਿਆਂਦੀ ਕੁਲਵਿੰਦਰ ਨੇ?
ਹੋਰ।
ਗਲਤੀ ਗਲਤ ਲਿਆਂਦੀ ਭਾਈਆ।
ਕੀ ਕਰਨ ਡਿਆ?
ਤਾਂ ਉਤਾਰ ਵਾਲਾ ਕੰਮ ਕਰਤਾ ਕੁਲਵਿੰਦਰ ਨੇ, ਕਾਮਨ ਜਿਹਾ ਹੋ ਗਿਆ ਇਹ ਹੁਣ।
ਉਹਦੇ ਨਾਲ ਪਾ ਨਾ ਰਿਹਾ ਨਾ, ਉਹਦੇ ਨਾਲ ਗਿਆ ਬਹੂ।
ਮੈਂ ਵੀ ਦੋ ਮੈਂ ਵੀ ਦੋ ਗਾਇਸ ਦੋ ਕੈਮਰੇ ਲੱਗੇ ਦੇਖ ਕੇ ਮੈਂ ਤਾਂ ਚੱਕ ਕੇ ਲਿਆਈ ਆ।
ਤੇ ਫਰੈਂਡਸ, ਵੀਰੇ ਮੈਂ ਚੱਲੀ ਆ ਸੁਨਾਮ, ਮੇਰੀ ਫਰੈਂਡ ਨੇ ਜਾਣਾ ਬਾਹਰ, ਜਿੱਦਾਂ ਤੁਸੀਂ ਗਗਨ ਦੇ ਮੂਵ ਚੈਨਲ ਤੇ ਦੇਖਿਆ ਹਨਾ, ਤੇ ਇਹਨਾਂ ਨੇ ਮੈਨੂੰ ਪਰਸ ਦਿੱਤਾ, ਪਰਸ ਸਾਰੇ ਪੈਸੇ ਕੱਢ ਲਏ ਭੁੱਖੀਆਂ ਨੇ।
ਹੂੰ।
ਤੇ ਪ੍ਰਧਾਨ ਸਾਹਿਬ ਸਾਡੇ ਐਂ ਰੜੇ ਪਏ ਪੂਰੇ, ਕਹਿੰਦੇ ਛੇਤੀ ਆ ਜਾ।
ਹਾਂ, ਇਹ ਸੂਟ ਪ੍ਰੈਸ ਨਹੀਂ ਕੀਤਾ।
ਪ੍ਰੈਸ ਕੀਤਾ ਵਾ, ਨਹੀਂ ਟਾਈਮ ਹੈ ਨਹੀਂ।
ਸਹੀ ਤੇ ਹੈਗਾ ਦੀਦੀ, ਜਾਣ ਦੇ।
ਕੋਈ ਗੱਲ ਨਹੀਂ, ਲੋਕਾਂ ਨੂੰ ਪਤਾ ਕੰਮ ਹੈ ਬੰਦੇ ਦੇ ਕੱਪੜੇ।
ਜਿਹੋ ਜਿਹਾ ਇਹਦਾ ਮੂੰਹ ਆ, ਉਹੋ ਜਿਹਾ ਸੂਟ ਆ।
ਹੂੰ
ਆਹ ਵੇਖੋ, ਮੱਚਣ ਦੇ ਮਗਰ ਆਈ।
ਸਾਨੂੰ
ਜਾ ਸਾਨੂੰ ਮੱਚਣ ਨੂੰ ਕੀ ਆਈ ਤੇ ਉਹਨੂੰ ਮੈਂ ਦੁੱਕੀ ਤਿੱਕੀ ਧਨੀਆ ਹੀ ਮੱਚਦੇ ਹੁੰਦੇ।
ਉਹ ਜਿਹੜਾ ਸੁੱਕੀ ਸੁੱਕੀ ਤੇ ਮੱਚ ਚੱਕਿਆ ਤੂੰ।
ਫਰੈਂਡਸ ਬਹੁਤ ਨੇ ਅਮਨ ਦੇ,
ਫਰੈਂਡਸ ਨੂੰ ਮਿਲਣ ਚੱਲੀ ਆ ਬਣਾ ਜਾ।
ਫਰੈਂਡਸ ਫਰੈਂਡਸ ਬਹੁਤ ਅਮਨ ਦੇ। ਥੋੜਾ ਠੰਡਾ ਹੋਇਆ ਤੇ ਸਾਡੇ ਗੁਰਦੁਆਰਾ ਸਾਹਿਬ ਚੱਲਦਾ ਪਿਆ ਰਹਿਰਾਸ ਦਾ ਪਾਠ। ਤੇ ਕੱਪੜੇ ਬਸ ਅੱਜ ਮ- ਐਵੇਂ ਕਿਵੇਂ ਦੇ ਸੁੱਕੇ ਨੇ, ਮੌਸਮ ਐਵੇਂ ਦਾ ਹੋਇਆ ਪਿਆ ਸੀ, ਜ਼ਿਆਦਾ ਸੁੱਕੇ ਨਹੀਂ ਹੈਗੇ। ਤੇ ਕੁਛ ਅਸੀਂ ਹੁਣ ਅੰਦਰ ਡਰਾਇੰਗ ਰੂਮ 'ਚ ਪਾਤੇ ਨੇ ਕਿ ਇੱਥੇ ਸੁੱਕ ਜਾਣਗੇ।
ਚੱਲ ਚੱਲੀਏ ਫਿਰ ਮੰਮੀ ਨੂੰ।
ਦੇ ਕਿੱਧਰ ਨੂੰ ਪਾਏ ਕੱਪੜੇ ਸੁੱਕਣੇ? ਇਹ ਤੇ ਗਰਮੀ 'ਚ ਕੋਈ ਬਹਿਣਾ ਨਹੀਂ, ਜਿੰਨੀ ਗਰਮੀ ਡਰਾਇੰਗ ਰੂਮ 'ਚ ਕੱਪੜੇ ਆਪਣੇ ਆਪ ਸੁੱਕ ਜਾਣੇ ਨੇ।
ਹੈਲੋ,
ਬੁਰਾ ਹਾਲ ਹੋਇਆ ਪਿਆ।
ਕਿੱਥੇ ਆ ਗਏ?
ਤੇ ਹੁਣ ਫੋਨ ਕਰ ਰਹੀ ਫਤਿਹ ਹੋਰਾਂ ਨੂੰ। ਲਓ ਜੀ, ਫਤਿਹ ਹੋਰੀ ਆ ਗਏ ਤੇ ਕੋਠੇ ਤੇ ਹੋਣ ਲੱਗੀ ਪਾਰਟੀ, ਲਿਮਕਾ ਲੈ ਕੇ ਆਏ ਨੇ।
ਆਹੋ, ਚੱਲ ਦੇ ਦੀ, ਕੋਈ ਗੱਲ ਨੀ।
ਹੈਂ ਫਤਿਹ?
ਅੱਜ ਮੇਲਾ ਸਾਰਾ ਚੱਕਤਾ।
ਮੇਲਾ ਚੱਕਤਾ ਤੇ ਫਤਿਹ ਨੇ ਮੇਲਾ ਵੇਖਿਆ ਨਹੀਂ ਵਿਚਾਰੇ ਨੇ।
ਆਹੋ, ਇਹ ਤੇ ਹੈਗਾ ਏ।
ਦਮਨ ਸੁੱਤਾ ਸੀ, ਹੁਣ ਉੱਠਿਆ ਸੁਸਤੀ ਦਾ ਮਾਰਿਆ। ਲਿਮਕਾ ਆ ਗੰਨ ਖਰੀਦ ਕੇ ਲਿਆਇਆ, ਦੇਖੀ।
ਹੂੰ।
ਪੰਜਾਹ ਰੁਪਏ।
ਪੰਜਾਹ ਰੁਪਏ ਦੀ। ਤੁਸੀਂ ਤਿੰਨ ਸੌ ਲੈ ਕੇ ਗਏ ਸੀ।
ਚੱਲ ਵਧੀਆ। ਤੂੰ ਲੈ ਕੇ ਗਏ ਸੀ ਇਹਨੂੰ ਮੇਲੇ?
ਕੀ ਆ? ਵਾਹ, ਵੈਰੀ ਇੰਜੋਏ ਕਰਕੇ ਆਇਆ ਮੇਲਾ। ਸਹੀ ਗੱਲ ਹੈ, ਲਾਈਫ ਇੰਜੋਏ ਕਰੋ।